ਪੰਜਾਬ ਦੇ ਮੁੱਖ ਸਕੱਤਰ ਕੇ ਏ ਪੀ ਸਿਨਹਾ ਨੇ ਅੱਜ ਹੁਸ਼ਿਆਰਪੁਰ ਅਤੇ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਨਾਲ ਜਲ ਸਰੋਤ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਕ੍ਰਿਸ਼ਨ ਕੁਮਾਰ ਅਤੇ ਹੋਰ ਅਧਿਕਾਰੀ ਵੀ ਮੌਜੂਦ ਸਨ। ਮੁੱਖ ਸਕੱਤਰ ਨੇ ਹੁਸ਼ਿਆਰਪੁਰ ਵਿੱਚ ਪੌਂਗ ਡੈਮ ਦਾ ਨਿਰੀਖਣ ਕੀਤਾ ਤੇ ਅਧਿਕਾਰੀਆਂ ਤੋਂ ਡੈਮ ਵਿੱਚ ਪਾਣੀ ਦੇ ਮੌਜੂਦਾ ਪੱਧਰ ਅਤੇ ਛੱਡੇ ਜਾ ਰਹੇ ਪਾਣੀ ਬਾਰੇ ਜਾਣਕਾਰੀ ਹਾਸਲ ਕੀਤੀ। ਉਹਨਾਂ ਅਧਿਕਾਰੀਆਂ ਨੂੰ ਲਗਾਤਾਰ ਸੁਚੇਤ ਰਹਿਣ ਅਤੇ ਹੜ੍ਹਾਂ ਦੀ ਸਥਿਤੀ ਤੇ ਚੌਵੀ ਘੰਟੇ ਨਿਗਰਾਨੀ ਰੱਖਣ ਦੇ ਨਿਰਦੇਸ਼ ਵੀ ਦਿੱਤੇ। ਗੁਰਦਾਸਪੁਰ ਦੇ ਆਪਣੇ ਦੌਰੇ ਦੌਰਾਨ ਮੁੱਖ ਸਕੱਤਰ ਨੇ ਮਕੌੜਾ ਪੱਤਨ ਵਿਖੇ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ ਅਤੇ ਰਾਹਤ ਕਾਰਜਾਂ ਵਿੱਚ ਹੋਰ ਤੇਜ਼ੀ ਲਿਆਉਣ ਦੇ ਨਿਰਦੇਸ਼ ਦਿੱਤੇ।
ਪਤਾ ਲੱਗਿਆ ਕਿ ਮਕੌੜਾ ਪੱਤਨ ਤੇ ਜੋ ਹੈ ਕਾਫੀ ਪ੍ਰੋਬਲਮ ਆ ਗਈ ਹੈ, ਬ੍ਰੀਚ ਹੋ ਗਿਆ ਹੈ। ਬਟ ਸਮਹਾਉ ਜੋ ਹੈ ਜਿੰਨਾ ਕਿ ਕੈਪੈਸਿਟੀ ਇਹਦੀ ਸੀ, ਉਹਦੇ ਕੈਪੈਸਿਟੀ ਤੋਂ ਜ਼ਿਆਦਾ ਬਾਰਿਸ਼ ਹੋਣ ਕਰ ਕਰਕੇ, ਕਿਉਂਕਿ ਇੱਕ ਨੈਚੁਰਲ ਫਲੋ ਸੀ, ਉਹਦੇ ਕਰਕੇ ਬ੍ਰੀਚ ਹੋਇਆ। ਉਹ ਬ੍ਰੀਚ ਨੂੰ ਪਲੱਗ ਕੀਤਾ ਜਾ ਰਿਹਾ ਹੈ ਤੇ ਪਾਣੀ ਵੀ ਹੁਣ ਰਿਸੀਡ ਕਰ ਗਿਆ ਹੈ। ਫੋਰਚੂਨੇਟਲੀ ਜੋ ਹੈ ਫਸਲ ਦਾ ਵੀ ਬਚਾਅ ਹੋ ਗਿਆ ਹੈ ਤੇ ਪਿੰਡਾਂ ਦੇ ਵਿੱਚ ਵੀ ਜੋ ਹੈ ਜੋ ਮੇਜਰ ਜੋ ਉਹਦਾ ਡਰ ਸੀ, ਉਹ ਵੀ ਹੁਣ ਡਰ ਦੂਰ ਹੋ ਗਿਆ ਹੈ। ਜੇਕਰ ਦੋ ਤਿੰਨ ਦਿਨ ਜੋ ਹੈ ਬਾਰਿਸ਼ ਠੀਕ ਠਾਕ ਕੰਟਰੋਲ ਹੋ ਜਾਂਦੀ ਹੈ ਜਾਂ ਬਾਰਿਸ਼ ਜੋ ਹੈ ਨਹੀਂ ਹੁੰਦਾ, ਅਦਰਵਾਈਜ਼ ਮੌਨਸੂਨ ਦਾ ਜੋ ਹੈ ਜੋ ਪ੍ਰੈਡਿਕਸ਼ਨ ਹੈ, ਉਹਦੇ ਅਨੁਸਾਰ ਦੋ ਤਿੰਨ ਦਿਨ ਬਾਰਿਸ਼ ਇੰਡੀਕੇਟ ਕੀਤਾ ਗਿਆ, ਬਟ ਬਾਰਿਸ਼ ਜੇਕਰ ਠੀਕ ਠਾਕ ਰਹਿ ਜਾਂਦਾ ਹੈ ਤਾਂ ਉਸ ਪੂਰੀ ਸਾਨੂੰ ਉਮੀਦ ਹੈ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਨੁਕਸਾਨ ਦਾ ਸਾਹਮਣਾ ਨਹੀਂ ਕਰਨਾ ਪਏਗਾ। ਸੋ ਹੁਣ ਤਾਂ ਜੋ ਹੈ ਕਾਫੀ ਹਾਲਾਤ ਠੀਕ ਹੈ।